ਜੀ।
ਹਾਂਜੀ, ਰਿੰਕੂ ਭਾਜੀ ਗੱਲ ਕਰ ਰਹੇ?
ਹਾਂਜੀ, ਹਾਂਜੀ ਭਾਜੀ।
ਭਾਜੀ, ਕੀ ਹਾਲ ਚਾਲ?
ਬਸ ਵਧੀਆ, ਵਧੀਆ ਭਾਜੀ, ਤੁਸੀਂ ਸੁਣਾਓ ਕਿੱਦਾਂ ਜੀ?
ਵਧੀਆ ਭਾਜੀ, ਮੈਂ ਸੋਨੂ ਗੱਲ ਕਰ ਰਿਹਾ, ਗਗਨ ਦਾ ਫਰੈਂਡ, ਇਟਲੀ ਤੋਂ ਆਇਆ ਮੈਂ ਪਰਸੋਂ ਹੀ ਅਜੇ।
ਅੱਛਾ, ਅੱਛਾ, ਹਾਂਜੀ, ਹਾਂਜੀ ਭਾਜੀ, ਕਿੱਦਾਂ?
ਵਧੀਆ ਯਾਰ। ਬਾਈ, ਉਹ ਤੇਰੇ ਫਰੈਂਡ ਨੇ ਥੋੜਾ ਸਮਾਨ ਜਿਹਾ ਭੇਜਿਆ ਤੇਰਾ।
ਅੱਛਾ ਭਾਜੀ, ਫੋਨ ਭੇਜਿਆ ਹੋਊਗਾ।
ਤੇ ਉਹ ਦੱਸੋ।
ਭਾਜੀ?
ਭਾਜੀ, ਮੈਨੂੰ ਦੱਸ ਦਿਓ ਕਦੋਂ ਤੁਸੀਂ ਖੜਨਾ।
ਤੁਸੀਂ ਦੱਸੋ ਭਾਜੀ, ਮੈਂ ਹੁਣੇ ਆ ਜਾਂਦਾ।
ਨਹੀਂ ਨਹੀਂ, ਹੁਣੇ ਨਹੀਂ, ਮੈਂ ਵੀਰੇ ਥੋੜਾ ਕੰਮ ਹੀ ਆਇਆ ਹਾਂ। ਤੁਸੀਂ 2-3 ਦਿਨ ਤੱਕ ਆ ਜਿਓ, ਕੋਈ ਚੱਕਰ ਨਹੀਂ।
ਚਲੋ ਠੀਕ ਆ ਭਾਜੀ। ਭਾਜੀ, ਫੋਨ ਕਿੱਦਾਂ, ਵਾਈਟ ਆ ਕਿ ਬਲੈਕ?
ਯਾਰ, ਮੈਂ ਖੋਲ੍ਹ ਕੇ ਤਾਂ ਨਹੀਂ ਵੇਖਿਆ ਭਰਾ ਅਜੇ, ਤੇ ਵਧੀਆ ਵਧੀਆ ਹੋਊਗਾ।
ਅੱਛਾ।
ਹਾਂਜੀ।
ਲੇਟੈਸਟ ਆ ਮਾਡਲ?
ਹਾਂ, ਜਿਹੜਾ ਚੱਲ ਰਿਹਾ ਉਹੀ ਹੋਣਾ ਵੀਰੇ, ਵਧੀਆ ਫੋਨ ਭੇਜਿਆ ਬਾਈ ਨੇ।
ਠੀਕ ਆ, ਠੀਕ ਆ ਭਾਜੀ, ਕਿੰਨੇ ਜੀਬੀ ਆ?
ਚਲੋ ਤੁਸੀਂ ਵੇਖ ਹੀ ਲੈਣਾ। ਤੇ ਮੈਂ ਨਾ ਵੀਰੇ, ਮੈਂ ਤੁਹਾਨੂੰ ਆਪਣਾ ਅਕਾਊਂਟ ਨੰਬਰ ਭੇਜਣ ਲੱਗਾ ਤੇ ਤੁਸੀਂ ਫਿਰ ਉਹਦੇ ਵਿੱਚ ਹੀ ਪੈਸੇ ਆਣਾ ਕਰਵਾ ਦਿਓ। 40,000 ਬਣਦਾ ਇੱਧਰ ਦਾ।
ਉਹ ਕਾਹਦੇ ਵਾਸਤੇ ਭਾਜੀ?
ਹਾਂਜੀ?
ਉਹ ਕਾਹਦੇ ਵਾਸਤੇ ਭਾਜੀ, 40,000?
ਬਾਈ, ਫੋਨ ਦਾ।
ਉਹ ਤਾਂ ਭਾਜੀ ਮੈਂ ਓਦਾਂ ਕਿਹਾ ਸੀ।
ਓਦਾਂ ਕਿੱਦਾਂ ਮਤਲਬ?
ਉਹ ਤਾਂ ਮੈਂ ਓਦਾਂ ਕਿਹਾ ਸੀ, ਚੱਲ ਕੋਈ ਭੇਜ ਦੀਂ ਫੋਨ, ਫਰੈਂਡ ਆ।
ਅੱਛਾ, ਮਤਲਬ ਕਿ ਤੁਸੀਂ ਪੈਸੇ ਪੂਸੇ ਨਹੀਂ ਸੀ ਦੇਣੇ, ਮਤਲਬ ਕਿ ਓਦਾਂ ਹੀ ਮੰਗਾਇਆ ਸੀ ਕਿ ਚਲੋ ਭੇਜ ਦਿਓ।
ਹਾਂਜੀ, ਹਾਂਜੀ, ਹਾਂਜੀ।
ਯਾਰ, ਮੇਰੇ ਨਾਲ ਵੀਰੇ ਉਹਨੇ ਕੋਈ ਗੱਲ ਨਹੀਂ ਕੀਤੀ, ਉਹ ਕਹਿੰਦਾ ਸੀਗਾ ਕਿ ਪੈਸੇ ਲੈਣੇ ਆ।
ਅੱਛਾ, ਚਲੋ ਕੋਈ ਨੀ ਭਾਜੀ, ਮੈਂ ਸੋਚ ਕੇ ਦੱਸੂਗਾ ਤੁਹਾਨੂੰ, ਸੋਚ ਕੇ ਫੋਨ ਕਰਦਾ।
ਤੇ ਕਦੋਂ ਤੱਕ ਕਰੋਗੇ ਭਾਜੀ ਫੋਨ ਫਿਰ ਮੈਨੂੰ?
ਭਾਈ, ਤੁਹਾਨੂੰ ਕੱਲ੍ਹ ਜਾਂ ਪਰਸੋਂ ਕਰੂੰਗਾ ਫੋਨ।
ਚਲੋ ਭਾਜੀ, ਮੈਂ ਫਿਰ ਵੇਟ ਕਰ ਰਿਹਾ, ਠੀਕ ਆ?
ਠੀਕ ਆ ਭਾਜੀ।
ਅੱਛਾ, ਇਹ ਬਾਈ ਨੇ ਇਹ ਕਹਿ ਕੇ ਫੋਨ ਕੱਟਿਆ ਕਿ ਮੈਂ ਸੋਚ ਕੇ ਦੱਸਦਾ। ਇਹ ਗੱਲ ਹੋਈ ਨੂੰ 7 ਦਿਨ ਹੋ ਗਏ ਆ, ਪਰ ਅੱਜ ਤੱਕ ਮੈਨੂੰ ਉਸ ਬਾਈ ਦੀ ਦੁਬਾਰਾ ਕਾਲ ਨਹੀਂ ਆਈ। ਮੈਨੂੰ ਲੱਗਦਾ ਕਿ ਬਾਈ ਜ਼ਿਆਦਾ ਸੋਚ ਰਿਹਾ। ਤੇ ਦੋਸਤੋ, ਇਹ ਗੱਲਬਾਤ ਮੈਂ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਤਾਂ ਕਿ ਜਿਹੜੇ ਇੱਧਰ ਸਾਡੇ ਪੰਜਾਬ ਵਿੱਚ ਜਿਹੜੇ ਭਾਈ ਰਹਿੰਦੇ ਨੇ, ਜਦੋਂ ਉਹ ਕੋਈ ਵੀ ਬਾਹਰ ਵਾਲੇ ਵੀਰ ਨੂੰ ਕੋਈ ਫਰਮਾਇਸ਼ ਪਾਉਂਦੇ ਆ, ਤਾਂ ਸ਼ਾਇਦ ਉਹਨਾਂ ਦੇ ਦਿਲ ਵਿੱਚ ਇਹ ਵਹਿਮ ਹੁੰਦਾ ਕਿ ਬਾਹਰ ਸਭ ਕੁਝ ਹੀ ਆਸਾਨ ਆ, ਉੱਥੇ ਪਤਾ ਨਹੀਂ ਕਿਤੇ ਸੇਲਾਂ ਲੱਗੀਆਂ ਹੋਈਆਂ ਨੇ ਕਿ ਉੱਥੋਂ ਚੱਕ ਕੇ, ਝੋਲਾ ਚੱਕ ਕੇ ਸਾਨੂੰ ਭੇਜ ਦੇਣਗੇ ਕਿ ਆਹ ਚੱਕੋ IPHONE, ਲਾ ਦਿਓ ਢੇਰ। ਬਹੁਤੀਆਂ ਗੱਲਾਂ ਨਹੀਂ ਕਰੂੰਗਾ, ਸਿਰਫ ਇੰਨਾ ਕਹੂੰਗਾ ਕਿ ਜਦੋਂ ਕਦੇ ਵੀ ਤੁਸੀਂ ਕਿਸੇ ਬਾਹਰ ਦੇ ਆਪਣੇ ਰਿਸ਼ਤੇਦਾਰ ਨੂੰ ਜਾਂ ਦੋਸਤ ਨੂੰ ਫੋਨ ਕਰਕੇ ਕੋਈ ਫਰਮਾਇਸ਼ ਪਾਉਣ ਲੱਗਦੇ ਆ, ਉਸ ਤੋਂ ਪਹਿਲਾਂ ਉਹਨੂੰ ਇੱਕ ਗੱਲ ਜ਼ਰੂਰ ਪੁੱਛ ਲਿਆ ਕਰੋ ਉਸ ਬਾਈ ਨੂੰ ਕਿ ਵੀਰੇ, ਜਿੰਨਾ ਕੁ ਕਰਜ਼ਾ ਚੁੱਕ ਕੇ ਤੂੰ ਬਾਹਰ ਗਿਆ ਸੀਗਾ, ਤੇਰੇ ਸਿਰ ਤੋਂ ਲੱਥ ਗਿਆ? ਤੇ ਅਖੀਰੀ ਗੱਲ ਮੈਂ ਇਹੀ ਕਰਾਂਗਾ ਕਿ ਹੁਣ ਤੱਕ ਤਾਂ ਕੋਈ ਦੁਨੀਆ ਉੱਤੇ ਐਸਾ ਰੁੱਖ ਨਹੀਂ ਲੱਭਿਆ ਜਿਹਦੇ ਉੱਤੇ IPHONE ਜਾਂ ਹੋਰ ਤਰ੍ਹਾਂ ਦੇ ਤੋਹਫੇ ਮਿਲਦੇ ਹੋਣ। ਬਾਕੀ ਲਵਲੀ ਨੂਰ ਦੇ ਨਾਂ ਤੋਂ ਮੈਂ ਫੇਸਬੁੱਕ ਉੱਤੇ ਹੈਗਾ। ਤੁਸੀਂ ਸੁਣਦੇ ਰਹੋ ਪੰਜਾਬ ਅਤੇ ਪੰਜਾਬੀਆਂ ਦੀ ਸ਼ਾਨ, ਤੁਹਾਡਾ ਆਪਣਾ ਜਗਬਾਣੀ ਰੇਡੀਓ।